ਪੰਜਾਬ ਦੇ ਵਿੱਚ ਬਹੁਤ ਸਾਰੇ ਇਹੋ ਜਿਹੇ ਪਿੰਡ ਨੇ ਜਿੱਥੇ ਲੋਕਾਂ ਨੇ ਆਪਣੇ ਉਪਰਾਲੇ ਨਾਲ, ਪੰਚਾਇਤਾਂ ਨੇ ਉਹਨਾਂ ਪਿੰਡਾਂ ਦਾ ਕਾਇਆਕਲਪ ਕਰਤਾ ਵਾ। ਇੱਕ ਇਹੋ ਜਿਹਾ ਪਿੰਡ ਆ ਮੋਗਾ ਜ਼ਿਲ੍ਹਾ ਦੇ ਵਿੱਚ, ਰਣਸੀਂਹ ਕਲਾਂ। ਮੈਂ ਫੋਨ ਲਾਈਨ ਦੇ ਉੱਪਰ ਗੱਲ ਕਰਨ ਲੱਗਾ ਵਾਂ ਪ੍ਰੀਤ ਇੰਦਰਪਾਲ ਨਾਲ, ਜੋ ਸਾਬਕਾ ਸਰਪੰਚ ਨੇ ਇਸ ਪਿੰਡ ਦੇ। ਪ੍ਰੀਤ ਇੰਦਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸੰਧੂ ਸਾਹਿਬ।
ਪ੍ਰੀਤ ਇੰਦਰ, ਤੁਸੀਂ ਜਦੋਂ ਤੋਂ ਇਹ ਕੋਸ਼ਿਸ਼ ਕੀਤੀ ਆ, ਕੀ ਕੁਝ ਹਾਸਲ ਕਰ ਸਕੇ ਜੇ ਆਪਣੇ ਪਿੰਡ ਦੇ ਵਿੱਚ?
ਅਸੀਂ ਜੀ ਦੋ ਹਜ਼ਾਰ ਤੇਰਾਂ ਤੋਂ ਲੱਗੇ ਹੋਏ ਆਪਣੇ ਪਿੰਡ ਨੂੰ ਖੂਬਸੂਰਤ ਪਿੰਡ ਬਣਾਉਣ ਦੀ ਖਾਤਰ। ਸਭ ਤੋਂ ਪਹਿਲਾਂ ਅਸੀਂ ਆਪਣੇ ਪਿੰਡ ਨੂੰ ਗੰਦੇ ਪਾਣੀ ਤੋਂ ਮੁਕਤ ਕਰਨ ਦੀ ਖਾਤਰ ਪਿੰਡ 'ਚ ਸੀਵਰੇਜ ਪਾਇਆ ਜੀ।
ਹੂੰ ਹੂੰ
ਕਿਉਂਕਿ ਦੇਸ਼ ਦੀ ਆਜ਼ਾਦੀ ਤੋਂ ਬਾਅਦ ਸਾਡੇ ਸਾਡੇ ਦੇਸ਼ ਦਾ ਵਿਕਾਸ ਗਲੀਆਂ ਨਾਲੀਆਂ ਤੱਕ ਹੀ ਸੀਮਿਤ ਰਹਿ ਗਿਆ। ਹਜੇ ਤੱਕ ਦੇਸ਼ ਦੇ ਪਿੰਡਾਂ ਦੇ ਵਿੱਚ ਜਿਹੜੀ ਵੀ ਗ੍ਰਾਂਟ ਆਉਂਦੀ ਆ, ਉਹ ਗਲੀਆਂ ਨਾਲਿਆਂ ਦੀ ਪਰਪਜ਼ ਲਈ ਆਉਂਦੀ ਹੈ।
ਅੱਛਾ।
ਤੇ ਅਸੀਂ ਕੰਮ ਨੂੰ ਖਤਮ ਕਰਨ ਲਈ ਸਾਨੂੰ ਮਾਣ ਆ ਕਿ ਰਣਸੀਂਹ ਕਲਾਂ ਦੇਸ਼ ਦਾ ਪਹਿਲਾ ਪਿੰਡ ਬਣਿਆ ਜਿਹਨੇ ਗਲੀਆਂ ਨਾਲੀਆਂ ਦਾ ਕੰਮ ਖਤਮ ਕਰ ਲਿਆ।
ਹਾਂ।
ਨਾ ਤਾਂ ਮੇਰੇ ਹੁਣ ਕੋਈ ਨਾਲੀ ਦਾ ਕੰਮ ਆਇਆ ਕਿਉਂਕਿ ਅੰਡਰਗਰਾਉਂਡ ਸੀਵਰੇਜ ਪਾਤਾ, ਔਰ ਨਾ ਹੀ ਸਾਡੇ ਪਿੰਡ ਕੋਈ ਗਲੀ ਕੱਚੀ ਹੈ।
ਅੱਛਾ।
ਇਹ ਮੈਨੂੰ ਮਾਣ ਆ ਕਿ ਰਣਸੀਂਹ ਕਲਾਂ ਪੂਰੇ ਦੇਸ਼ ਦਾ ਇੱਕ ਨਿਵੇਕਲਾ ਪਿੰਡ ਬਣ ਗਿਆ ਜੀ।
ਇਹ ਕਿੰਨਾ ਖਰਚ ਹੋਇਆ ਤੁਸੀਂ ਸੀਵਰੇਜ ਪਾਉਣ ਦੇ ਵਿੱਚ ਔਰ ਪੈਸੇ ਕਿੰਨੇ ਦਿੱਤੇ?
ਅਸਲ ਵਿੱਚ ਇਹ ਕੰਮ ਤੇ ਕਰੋੜਾਂ ਰੁਪਏ ਖਰਚ ਹੋਏ ਆ ਤੇ ਇਹਦੇ ਵਿੱਚ ਅੱਸੀ ਪਰਸੈਂਟ ਯੋਗਦਾਨ ਮੇਰੇ ਪਿੰਡ ਦੇ ਰੱਬ ਵਰਗੇ ਲੋਕਾਂ ਦਾ ਸੀ ਤੇ ਵੀਹ ਪਰਸੈਂਟ ਜਿਹੜਾ ਯੋਗਦਾਨ ਸੀ ਹੁਣ ਤੱਕ ਸਰਕਾਰ ਦਾ ਰਿਹਾ ਜੀ।
ਹੂੰ ਇਸ ਤੋਂ ਇਲਾਵਾ ਹੋਰ ਕੀ ਕੁਝ ਕਰ ਸਕੇ ਤੁਸੀਂ?
ਇਸ ਤੋਂ ਇਲਾਵਾ ਜੀ ਅਸੀਂ ਜਿਹੜਾ ਸਾਡਾ ਸੀਵਰੇਜ ਦਾ ਪਾਣੀ ਸੀ ਗੰਦਾ, ਉਹ ਅਸੀਂ ਟ੍ਰੀਟਮੈਂਟ ਕਰਨ ਲਈ ਟ੍ਰੀਟਮੈਂਟ ਪਲਾਂਟ ਲਾਇਆ। ਤੇ ਇਹ ਵੀ ਸਾਡੇ ਲਈ ਮਾਣ ਵਾਲੀ ਗੱਲ ਆ ਕਿ ਰਣਸੀਂਹ ਕਲਾਂ ਸੌ ਏਕੜ ਖੇਤੀ ਕਰਨ ਵਾਲਾ ਇੱਕ ਨਿਵੇਕਲਾ ਪਿੰਡ ਬਣਿਆ ਜਿਹੜਾ ਗੰਦੇ ਪਾਣੀ ਨੂੰ ਸੋਧ ਕੇ ਸੌ ਏਕੜ ਖੇਤੀ ਕਰਦਾ।
ਹੂੰ ਹੂੰ
ਤੇ ਉਹ ਬਿਨਾਂ ਜਿਹੜੇ ਪਿੰਡ ਦੇ ਸਾਡੇ ਗੰਦੇ ਛੱਪੜ ਹੋ ਗਏ, ਜਿੱਥੋਂ ਹੁਣ ਗੰਦੇ ਪਾਣੀ ਦੀ ਬਦਬੂ ਆਉਂਦੀ ਸੀ, ਅਸੀਂ ਉਹਨੂੰ ਸੁੰਦਰ ਝੀਲਾਂ ਦੇ ਵਿੱਚ ਤਬਦੀਲ ਕਰਤਾ, ਉਹਦੇ ਵਿੱਚ ਕਿਸ਼ਤੀਆਂ ਛੱਡਤੀਆਂ। ਅੱਜ ਉਹਨਾਂ ਝੀਲਾਂ ਦੇ ਉੱਤੇ ਲੋਕ ਸੈਰ ਕਰਦੇ ਆ, ਉਸ ਤੋਂ ਅੱਜ ਫੁੱਲਾਂ ਦੀ ਖੁਸ਼ਬੂ ਆਉਂਦੀ ਆ। ਆਈ ਅਸੀਂ ਜਿਹੜੇ ਵਾਤਾਵਰਨ ਨੂੰ ਬਚਾਉਣ ਲਈ ਤੇ ਵਾਤਾਵਰਨ ਨੂੰ ਬਿਹਤਰ ਕਰਨ ਦੇ ਲਈ ਅਸੀਂ ਆਪਦੇ ਪਿੰਡ ਦੇ ਵਿੱਚ ਖੂਬਸੂਰਤ ਤਿੰਨ ਪਾਰਕ ਬਣਾਏ ਤੇ ਮਹਾਰਾਜਾ ਰਣਜੀਤ ਸਿੰਘ ਦੇ ਨਾਮ ਤੇ ਇੱਕ ਬਹੁਤ ਸ਼ਾਨਦਾਰ ਅਸੀਂ ਜਿਹੜੀ ਲਾਇਬ੍ਰੇਰੀ ਬਣਾਈ ਹੈ, ਇੱਕ ਨਿਵੇਕਲੀ ਲਾਇਬ੍ਰੇਰੀ, ਜਿੱਥੇ ਅਸੀਂ ਨਾਅਰਾ ਦਿੱਤਾ ਕਿ ਕਿਤਾਬਾਂ ਪੜ੍ਹਨ ਆਓ ਤੇ ਪੈਸੇ ਕਮਾਓ।
ਹਾਂ। ਹੂੰ
ਤੇ ਇਸੇ ਤਰ੍ਹਾਂ ਅਸੀਂ ਇੱਕ ਨਵੀਂ ਮੁਹਿੰਮ ਦੋ ਹਜ਼ਾਰ ਉੱਨੀ ਦੇ ਵਿੱਚ ਵੀ ਸ਼ੁਰੂ ਕੀਤੀ ਸੀ, ਜਦੋਂ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਨਾਅਰਾ ਮਾਰਿਆ ਸੀ ਪਲਾਸਟਿਕ ਮੁਕਤ ਕਰਨਾ ਹੈ।
ਹੂੰ ਹੂੰ ਹੂੰ
ਔਰ ਅਸੀਂ ਇੱਕ ਨਿਵੇਕਲੀ ਪਹਿਲ ਕਦਮੀ ਕੀਤੀ ਸੀਗੀ ਕਿ ਅਸੀਂ ਪਿੰਡ ਦੇ ਲੋਕਾਂ ਨੂੰ ਆਖਿਆ ਸਾਡੇ ਕੋਲ ਪਲਾਸਟਿਕ ਲੈ ਕੇ ਆਓ, ਇਸ ਦੇ ਬਦਲੇ ਸਾਡੇ ਕੋਲ ਫੁੱਲ, ਚੌਲ, ਕਣਕ ਲੈ ਜਾਓ, ਪਲਾਸਟਿਕ ਸਾਨੂੰ ਦੇ।
ਹੂੰ
ਔਰ ਸਾਨੂੰ ਬਹੁਤ ਖੁਸ਼ੀ ਹੋਈ ਕਿ ਅਸੀਂ ਸਵੱਛ ਭਾਰਤ ਦੇ ਵਿੱਚ ਦੋ ਹਜ਼ਾਰ ਉੱਨੀ ਦੇ ਵਿੱਚ ਅਸੀਂ ਫਸਟ ਟਾਈਮ ਸਾਡੇ ਪਿੰਡ ਨੂੰ ਦੇਸ਼ ਦੇ ਪ੍ਰਧਾਨ ਮੰਤਰੀ ਨੇ ਅਵਾਰਡ ਦਿੱਤਾ, ਰਾਸ਼ਟਰਪਤੀ ਨੇ ਅਵਾਰਡ ਦਿੱਤਾ, ਪੰਜਾਬ ਦੇ ਮੁੱਖ ਮੰਤਰੀ ਨੇ ਵੀ ਸਾਨੂੰ ਅਵਾਰਡ ਦਿੱਤਾ।
ਅੱਛਾ।
ਤੇ ਇਸੇ ਦੌਰਾਨ ਹੀ ਹੁਣ ਅਸੀਂ ਇੱਕ ਨਿਵੇਕਲਾ ਕੰਮ ਕੀਤਾ ਕਿ ਇੱਕ ਕੂੜਾ ਘਰ ਬਣਾਇਆ, ਸਮਾਰਟ ਕੂੜਾ ਘਰ, ਬਹੁਤ ਸ਼ਾਨਦਾਰ। ਇੱਕ ਪਲਾਸਟਿਕ ਰੀਸਾਈਕਲ ਕਰਨ ਵਾਲੀ ਅਸੀਂ ਫੈਕਟਰੀ ਵੀ ਲਾਈ ਆ ਆਪਦੇ ਪਿੰਡ, ਜਿੱਥੇ ਪਲਾਸਟਿਕ ਰੀਸਾਈਕਲ ਕਰਦੇ ਹਾਂ।
ਹੂੰ
ਤੇ ਸਾਡੇ ਕੂੜੇ ਘਰ ਦੇ ਵਿੱਚ ਲੋਕ ਕੂੜਾ ਲੈ ਕੇ ਆਉਂਦੇ। ਇੱਕ ਨਵਾਂ ਦੀ ਦੁਨੀਆ ਦੇ ਵਿੱਚ ਸ਼ਾਇਦ ਪੂਰਾ ਨਿਵੇਕਲਾ ਪਿੰਡ ਹੋਊ ਇਕੱਲਾ ਕਿ ਜਿੱਥੇ ਅਸੀਂ ਨਾਅਰਾ ਮਾਰਿਆ ਕੂੜਾ ਲੈ ਕੇ ਆਓ ਤੇ ਪੈਸੇ ਕਮਾਓ ਤੇ ਨਾਮ ਪਾਓ, ਤੇ ਅਸੀਂ ਕੂੜੇ ਵਾਲਿਆਂ ਨੂੰ ਪੈਸੇ ਦੇਵਾਂਗੇ ਤੇ ਨਾਮ ਦੇਵਾਂਗੇ।
ਅੱਛਾ।
ਇਹ ਵੀ ਮੈਂ ਸਮਝਦਾ ਪੂਰੀ ਸ਼ਾਇਦ ਦੁਨੀਆ ਦਾ ਪਹਿਲਾ ਪਿੰਡ ਹੋਵੇ ਕਿ ਜਿੱਥੇ ਕੂੜੇ ਬਦਲੇ ਲੋਕਾਂ ਨੂੰ ਪੈਸੇ ਦਿੱਤੇ ਜਾਣ।
ਹੂੰ ਪ੍ਰੀਤਿੰਦਰ, ਇਹ ਤੁਸੀਂ ਜਦੋਂ ਪੰਚਾਇਤ ਦੀ ਇਲੈਕਸ਼ਨ ਹੁੰਦੀ ਆ, ਉਹਦੇ ਨਾਲ ਸਰਬਸੰਮਤੀ ਨਾਲ ਸਰਪੰਚ ਚੁਣਦੇ ਜੇ ਜਾਂ ਹਰ ਵਾਰੀ ਚੋਣ ਹੁੰਦੀ ਹੈ ਤੁਹਾਡੇ ਪਿੰਡ 'ਚ?
ਜਦੋਂ ਜੀ ਮੈਂ ਪਹਿਲੀ ਵਾਰ ਦੋ ਹਜ਼ਾਰ ਤੇਰਾਂ ਦੇ ਵਿੱਚ ਪਿੰਡ ਦਾ ਸਰਪੰਚ ਚੁਣਿਆ ਗਿਆ ਸੀ, ਉਦੋਂ ਸਾਡੇ ਪਿੰਡ ਵਿੱਚ ਵੋਟਾਂ ਦੇ ਨਾਲ ਯਾਨੀ ਮੈਨੂੰ ਸਰਪੰਚ ਚੁਣਿਆ ਸੀ।
ਹੂੰ
ਔਰ ਜਦੋਂ ਦੋ ਹਜ਼ਾਰ ਅਠਾਰਾਂ ਦੇ ਵਿੱਚ ਸਰਪੰਚੀ ਦੀ ਚੋਣ ਹੋਈ ਸੀ, ਉਦੋਂ ਮੇਰੇ ਪਿੰਡ ਦੇ ਵਿੱਚ ਵੋਟਾਂ ਦੇ ਨਾਲ ਸਰਪੰਚੀ ਦਾ ਫੈਸਲਾ ਨਹੀਂ ਸੀ ਹੋਇਆ, ਉਦੋਂ ਦਿਲਾਂ ਨਾਲ ਫੈਸਲਾ ਹੋਇਆ ਸੀ।
ਹੂੰ
ਲੋਕਾਂ ਨੇ ਸਰਬਸੰਮਤੀ ਨਾਲ ਮੈਨੂੰ ਦੂਹਰੀ ਵਾਰ ਪਿੰਡ ਦੀ ਸਰਪੰਚੀ ਦਾ ਜਿਹੜਾ ਜ਼ਿੰਮੇਵਾਰੀ ਤੇ ਮਾਣ ਬਖਸ਼ਿਆ ਸੀ ਜੀ।
ਹੂੰ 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 ਤੇ ਹੁਣ ਕੀ ਲੱਗਦਾ ਵਾ, ਜਿਹੜੀਆਂ ਹੁਣ ਵੋਟਾਂ ਪੈਣੀਆਂ ਵਾ, ਇਹਦੇ ਸਰਬਸੰਮਤੀ ਨਾਲ ਹੋ ਜਾਊਗਾ ਫੈਸਲਾ ਕਿ ਤੁਹਾਨੂੰ ਲੱਗਦਾ ਵਾ ਵੋਟਾਂ ਪੈਣਗੀਆਂ?
ਇਹ ਲੋਕਾਂ ਦੇ ਹੱਥ ਦਾ ਫੈਸਲਾ ਜੀ, ਕਿਉਂਕਿ ਮੈਂ ਇਹਦੇ ਬਾਰੇ ਕੋਈ ਦੱਸ ਕਮੈਂਟ ਨਹੀਂ ਕਰ ਸਕਦਾ, ਕਿਉਂਕਿ ਲੋਕਾਂ ਨੂੰ ਜੇ ਚੰਗਾ ਲੱਗੂਗਾ ਤਾਂ ਜ਼ਰੂਰ ਉਹ ਮੈਨੂੰ ਮਾਫ ਕਰਨਗੇ।
ਹੂੰ
ਤੇ ਕਿਉਂਕਿ ਹਰ ਬੰਦਾ ਜਦੋਂ ਜਾਂ ਕੋਈ ਜਿਹੜੇ ਵੀ ਖੇਤਰ ਦੇ ਵਿੱਚ ਕੋਈ ਬੰਦਾ ਕੰਮ ਕਰਦਾ, ਉਹਨੂੰ ਆਸ ਹੁੰਦੀ ਹੈ ਕਿ ਜਿਹੜਾ ਕੰਮ ਉਹਨੇ ਇਮਾਨਦਾਰੀ ਨਾਲ ਦਿਨ ਰਾਤ ਮਿਹਨਤ ਕਰਕੇ ਖੂਨ ਪਸੀਨਾ ਇੱਕ ਕਰਕੇ ਕੀਤਾ, ਕਿ ਲੋਕ ਉਹਦੀ ਹੌਸਲਾ ਅਫਜ਼ਾਈ ਕਰਨਗੇ।
ਹੂੰ
ਤੇ ਮੈਨੂੰ ਵੀ ਮਾਣ ਹੈ ਕਿ ਮੇਰੇ ਪਿੰਡ ਦੇ ਰੱਬ ਵਰਗੇ ਲੋਕ ਮੈਨੂੰ ਤੀਜੀ ਵਾਰ ਸਰਬਸੰਮਤੀ ਨਾਲ ਸਰਪੰਚ ਦੀ ਜਿਹੜੀ ਚੋਣ ਕਰਾ ਕੇ ਮੈਨੂੰ ਮਾਣ ਬਖਸ਼ਣਗੇ। ਤੇ ਮੇਰੀ ਕਿਉਂਕਿ ਮੈਂ ਸਰਪੰਚ ਦੋ ਹਜ਼ਾਰ ਤੇਰਾਂ ਦੇ ਵਿੱਚ ਵੀ ਸਰਪੰਚ ਕਹਾਉਣ ਨੂੰ ਨਹੀਂ ਸੀ ਬਣਿਆ, ਸਰਪੰਚ ਨਾ ਚਿੱਟੇ ਕੱਪੜੇ ਪਾਉਣ ਨੂੰ ਬਣਿਆ ਸੀ, ਨਾ ਆਪਣੀ ਗੱਡੀ ਤੇ ਸਰਪੰਚ ਲਿਖਾਉਣ ਨੂੰ ਬਣਿਆ ਸੀ, ਨਾ ਆਪਦੇ ਘਰ ਦੇ ਬਾਹਰ ਸਰਪੰਚ ਲਿਖਾਉਣ ਨੂੰ ਬਣਿਆ ਸੀ। ਮੈਂ ਸਰਪੰਚ ਇਸ ਕਰਕੇ ਬਣਿਆ ਸੀ ਕਿ ਮੈਂ ਆਪਦੇ ਪਿੰਡ ਦੀ ਤਕਦੀਰ ਤੇ ਤਸਵੀਰ ਬਦਲਣੀ ਹੈ। ਔਰ ਹੁਣ ਵੀ ਮੈਂ ਸਰਪੰਚ ਇਸੇ ਕਰਕੇ ਬਣਨਾ ਚਾਹੁੰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਮੇਰੇ ਰਹਿੰਦੇ ਕੰਮ ਆ, ਹੋਰ ਮੈਂ ਕੰਮ ਕਰਕੇ ਆਪਣੇ ਪਿੰਡ ਰਣਸੀਂਹ ਕਲਾਂ ਦਾ ਨਾਮ ਪੂਰੀ ਦੁਨੀਆ ਦੇ ਵਿੱਚ ਫੈਲਾ ਦੇਵਾਂ ਕਿ ਇਸ ਤਰ੍ਹਾਂ ਵੀ ਕੀਤਾ ਜਾ ਸਕਦਾ ਕੰਮ, ਐਂ ਵੀ ਕੀਤਾ ਜਾ ਸਕਦਾ ਕੰਮ।
ਜੀ।
ਤੇ ਮੇਰੇ ਲਈ ਮਾਣ ਵਾਲੀ ਗੱਲ ਆ ਕਿ ਅੱਜ ਰਣਸੀਂਹ ਕਲਾਂ ਨੂੰ ਜਿਹੜਾ ਮਾਣ ਤੁਹਾਡੇ ਵਰਗੇ ਵੱਡੇ ਪੱਤਰਕਾਰ ਜਿਹੜੇ ਸਾਡੇ ਪੰਜਾਬ ਦੇ ਮਹਨਾਜ ਹਸਤੀਆਂ, ਉਹ ਸਾਨੂੰ ਮਾਣ ਦਿੰਦੇ ਆ ਤੇ ਸਾਨੂੰ ਬਹੁਤ ਚੰਗਾ ਲੱਗਦਾ ਜੀ।
ਪ੍ਰੀਤਿੰਦਰ, ਮੈਂ ਮੈਨੂੰ ਤੁਹਾਡੇ ਗੱਲਾਂ ਕਰਦਿਆਂ ਲੱਗਦਾ ਵਾ, ਕਿੰਨੀ ਪੜ੍ਹੇ ਤੁਸੀਂ, ਕਿੰਨੀ ਐਜੂਕੇਸ਼ਨ ਤੁਹਾਡੀ?
ਮੈਂ ਗ੍ਰੈਜੂਏਸ਼ਨ ਆ ਜੀ,
ਅੱਛਾ, ਤੇ ਕਿਤੇ ਕੰਮ ਵੀ ਕਰਦੇ ਜੇ ਜਾਂ ਖੇਤੀ ਕਰਦੇ ਜੇ?
ਮੈਂ ਖੇਤੀਬਾੜੀ ਕਰਦਾ ਜੀ।
ਅੱਛਾ, ਤੁਸੀਂ ਇਹ ਜੋ ਕੁਛ ਕੀਤਾ ਵਾ, ਇਹ ਤੇ ਕਾਫੀ ਪੈਸਾ ਖਰਚ ਹੋ ਗਿਆ ਹੋਣਾ, ਜੋ ਉੱਥੇ ਝੀਲ ਬਣੀ ਆ ਇੱਕ ਜਾਂ ਬਾਕੀ ਵੀ ਜੋ ਕੰਮ ਹੋਇਆ, ਸੀਵਰੇਜ ਪਈ ਆ। ਸੋ ਇਹ ਸਾਰਾ ਜਿੰਨਾ ਪੈਸਾ ਵਾ, ਇਹ ਸਾਰਾ ਸਰਕਾਰ ਵੱਲੋਂ ਗ੍ਰਾਂਟ ਆਈ ਆ ਜਾਂ ਕੋਈ ਬਾਹਰ ਵਾਸਤੇ ਪੰਜਾਬੀ ਜਾਂ ਐਨ ਆਰ ਆਈਜ਼ ਵਗੈਰਾ ਵੱਲੋਂ ਹੀ ਪੈਸਾ ਆਇਆ?
ਅਸਲ ਮੈਂ ਪਹਿਲਾਂ ਤੁਹਾਨੂੰ ਦੱਸ ਸਕਿਆ ਵੀ ਜਿੰਨੇ ਕੁ ਪੈਸੇ ਸਾਡੇ ਹੁਣ ਤੱਕ ਪਿੰਡ ਤੇ ਕਰੋੜਾਂ ਰੁਪਏ ਲੱਗੇ ਆ, ਉਹ ਮੇਰੇ ਉਸ ਪਿੰਡ ਪੈਸਿਆਂ ਦੇ ਵਿੱਚ ਅੱਸੀ ਪਰਸੈਂਟ ਯੋਗਦਾਨ ਮੇਰੇ ਪਿੰਡ ਦੇ ਰੱਬ ਵਰਗੇ ਲੋਕਾਂ ਦਾ, ਵੀਹ ਪਰਸੈਂਟ ਯੋਗਦਾਨ ਜੋ ਸਰਕਾਰਾਂ ਦਾ ਯੋਗਦਾਨ ਹੁਣ ਤੱਕ।
ਸੋ ਤੁਸੀਂ ਕਿਵੇਂ ਫਿਰ ਪਿੰਡਾਂ ਚੋਂ ਕਿਵੇਂ ਇਕੱਠਾ ਕਰਦੇ ਜੇ ਪੈਸਾ ਫਿਰ ਪਿੰਡ ਚੋਂ?
ਅਸਲ ਜੀ ਪੈਸੇ ਜਦੋਂ ਕਹਿੰਦੇ ਹੁੰਦੇ ਆ ਸਾਧ ਬਣਨਾ ਪੈਂਦਾ ਜੀ, ਫਿਰ ਸਾਧ ਦੀ ਧੂੜੀ ਤੇ ਇਕੱਠ ਹੋਣ ਲੱਗ ਜਾਂਦਾ। ਅਸੀਂ ਦਿਨ ਰਾਤ ਪਿੰਡ ਦੇ ਨੌਜਵਾਨਾਂ ਨੇ ਇਕੱਠੇ ਹੋ ਕੇ ਮਿਹਨਤ ਕੀਤੀ ਤੇ ਰਾਤ ਨੂੰ ਵੀ ਅਸੀਂ ਯਾਨੀ ਕਿ ਪੋਹ ਮਾਘ ਦੀਆਂ ਠੰਡੀਆਂ ਰਾਤਾਂ ਦੇ ਸੀਵਰੇਜ ਪਾਇਆ, ਸੀਵਰੇਜ ਸਫਾਈ ਵੀ ਪੋਹ ਮਾਘ ਦੀਆਂ ਠੰਡੀਆਂ ਰਾਤਾਂ 'ਚ ਕਰਦੇ ਹਾਂ।
ਹੂੰ
ਅਸੀਂ ਆਪਣੇ ਹੱਥ ਆਪਦੇ ਪਿੰਡ ਦਾ ਕੰਮ ਕੀਤਾ ਤੇ ਪਿੰਡ ਦੇ ਲੋਕਾਂ ਨੇ ਮਹਿਸੂਸ ਕੀਤਾ ਕਿ ਵਾਕਿਆ ਹੀ ਇਹ ਨੌਜਵਾਨ ਆ ਪਿੰਡ ਦਾ ਕੁਛ ਚੰਗਾ ਕਰਨਾ ਚਾਹੁੰਦੇ, ਪਿੰਡ ਨੂੰ ਖੂਬਸੂਰਤ ਬਣਾਉਣਾ ਚਾਹੁੰਦੇ ਆ। ਫਿਰ ਪਿੰਡ ਦੇ ਲੋਕਾਂ ਨੇ ਦਿਲ ਖੋਲ੍ਹ ਕੇ ਦਿਲ ਖੋਲ੍ਹ ਕੇ ਯਾਨੀ ਕਿ ਜਿਹੜਾ ਦਾਨ ਦਿੱਤਾ, ਲੱਖਾਂ ਰੁਪਈਆ ਦਾਨ ਜਿਹੜੇ ਪਿੰਡ ਦੇ ਲੋਕਾਂ ਨੇ ਦਿੱਤਾ, ਹੁਣ ਤੱਕ ਦੇ ਰਹੇ ਆ ਜੀ।
ਪ੍ਰੀਤਿੰਦਰ, ਪੰਜਾਬ ਦੇ ਬਹੁਤ ਸਾਰੇ ਪਿੰਡ ਜਿਹੜੇ ਆ ਉਹ ਨਸ਼ਿਆਂ ਨਾਲ ਪੀੜਤ ਆ, ਡਰੱਗਸ ਦੇ ਨਾਲ। ਤੁਹਾਡਾ ਪਿੰਡ ਬਚਿਆ ਵਾ ਕਿ ਇੱਥੇ ਵੀ ਹੈ ਪ੍ਰੋਬਲਮ ਔਰ ਉਹਨੂੰ ਤੁਸੀਂ ਤੁਹਾਡੇ ਧਿਆਨ 'ਚ ਹੈ ਉਹਨੂੰ ਕਿਵੇਂ ਟੈਕਲ ਕਰਨਾ?
ਅਸਲ ਹਰ ਸਮਾਜ ਦੇ ਵਿੱਚ ਇੱਕੋ ਜਿਹੇ ਇੱਕ ਇੱਕ ਤਰ੍ਹਾਂ ਦੇ ਵਿਅਕਤੀ ਨਹੀਂ ਪਾਏ ਜਾ ਸਕਦੇ ਕਿ ਆਖਣਾ ਵੀ ਮੇਰੇ ਪਿੰਡ ਦੇ ਵਿੱਚ ਇੱਕੋ ਤਰ੍ਹਾਂ ਦੇ ਵਿਅਕਤੀ ਹੋਣਗੇ। ਇਹ ਕੁਦਰਤੀ ਤੌਰ ਤੇ ਹੈ ਕਿ ਜਿਹੜੀ ਨਸ਼ੇ ਦੀ ਲਾਮਤ ਆ, ਇਹ ਨਸ਼ਾ ਕਦੇ ਕਿਸੇ ਰੂਪ ਦੇ ਵਿੱਚ ਆਉਂਦਾ, ਕਦੇ ਚਿੱਟੇ ਦੇ ਰੂਪ 'ਚ ਆ ਗਿਆ, ਕਦੇ ਸਮੈਕ ਦੇ ਵਿੱਚ ਆ ਗਿਆ, ਕਦੇ ਹੀਰੋਇਨ ਦੇ ਰੂਪ 'ਚ ਆ ਗਿਆ, ਕਦੇ ਸ਼ਰਾਬ, ਇਸ ਤਰ੍ਹਾਂ ਦੇ ਜਾਣੀ ਨਸ਼ੇ ਚੱਲਦੇ ਹੀ ਰਹਿੰਦੇ।
ਹੂੰ
ਜਿਹਦੀ ਲਾਮਤ ਸਾਡੇ ਪਿੰਡ ਵੀ ਹੈ, ਪਰ ਇੰਨੀ ਜ਼ਿਆਦਾ ਨਹੀਂ ਕਹਿ ਸਕਦੇ ਕਿ ਬਹੁਤ ਜ਼ਿਆਦਾ ਅਸੀਂ ਇਹ ਤੋਂ ਪੀੜਤ ਹਾਂ।
ਹੂੰ
ਤੇ ਮੈਨੂੰ ਖੁਸ਼ੀ ਆ ਕਿ ਸਾਡੇ ਪਿੰਡ ਦੇ ਨੌਜਵਾਨ ਜਿਹੜੇ ਪੜ੍ਹੇ ਲਿਖੇ ਨੌਜਵਾਨ ਆ, ਉਹ ਨੌਕਰੀਆਂ ਨੌਕਰੀਆਂ ਤੇ ਲੱਗੇ ਹੋਏ ਆ, ਖੇਤੀਬਾੜੀ ਕਰਦੇ ਆ, ਕੰਮ ਕਰਦੇ ਆ ਤੇ ਮੇਰੇ ਪਿੰਡ ਦੇ ਵਿਕਾਸ ਦੇ ਵਿੱਚ ਯੋਗਦਾਨ ਪਾਉਂਦੇ, ਜਿਹਦੇ ਕਰਕੇ ਮੈਂ ਸਮਝਦਾ ਕਿ ਸਾਡੇ ਪਿੰਡ ਵਿੱਚ ਇਹ ਬਿਮਾਰੀ ਬਹੁਤ ਘੱਟ ਮਾਤਰਾ ਦੇ ਵਿੱਚ ਆ।
ਤੁਸੀਂ ਕਿਹਾ ਕਾਫੀ ਘੱਟ ਹੈ ਇਹ ਬਿਮਾਰੀ ਤੁਹਾਡੇ ਪਿੰਡ 'ਚ, ਕੀ ਉੱਥੇ ਕੋਈ ਸਪੋਰਟਸ ਕਲੱਬ ਵਗੈਰਾ ਕੋਈ ਬਣਾਇਆ ਵਾ ਜਾਂ ਕਿਵੇਂ, ਕੋਈ ਨੌਜਵਾਨ ਕਿੰਨੇ ਕੁ ਆ ਜਿਹੜੇ ਤੁਹਾਡੇ ਨਾਲ ਜੁੜੇ ਇਸ ਸਾਰੇ ਕੰਮ 'ਚ?
ਅਸਲ ਜੀ ਨੌਜਵਾਨ ਜਦੋਂ ਉਹਨਾਂ ਦੀ ਸ਼ਕਤੀ ਤੁਸੀਂ ਕਿ ਚੰਗੇ ਪਾਸੇ ਲਾ ਲੈਂਦੇ ਆ ਤਾਂ ਕੁਦਰਤੀ ਗੱਲ ਹੁੰਦੀ ਹੈਗੀ ਆ ਕਿ ਉਹਨਾਂ ਦਾ ਦਿਮਾਗ ਉਸ ਪਾਸੇ ਲੱਗ ਜਾਂਦਾ।
ਹੂੰ ਹੂੰ
ਤੇ ਸਾਡੇ ਜਿਹੜੇ ਵਿਕਾਸ ਕਾਰਜ ਆ ਉਹਦੇ ਨਾਲ ਜੁੜੇ ਹੋਣ ਦੇ ਕਰਕੇ ਨੌਜਵਾਨ ਮੈਂ ਸਮਝਦਾ ਕਿ ਨਸ਼ੇ ਤੋਂ ਮੁਕਤ ਆ। ਤੇ ਬਾਕੀ ਜਿਹੜੇ ਨੌਜਵਾਨਾਂ ਦੇ ਅੰਦਰ ਭਾਵਨਾ ਕਿ ਅਸੀਂ ਪੜ੍ਹ ਲਿਖ ਕੇ ਆਪਣੇ ਮਾਂ-ਬਾਪ ਦਾ ਤੇ ਆਪਣੇ ਪਿੰਡ ਦਾ ਨਾਮ ਉੱਚਾ ਕਰਨਾ, ਤੇ ਕੁਦਰਤੀ ਗੱਲ ਆ ਕਿ ਫਿਰ ਬੰਦੇ ਨਸ਼ੇ ਤੋਂ ਉੱਪਰ ਉੱਠ ਕੇ ਆਪਣਾ ਜੀਵਨ ਜਿਉਂਦੇ ਆ ਜੀ।
ਹੂੰ ਹੂੰ ਬਹੁਤ ਅੱਛਾ, ਸਭ ਬੜਾ ਮਾਣ ਹੈ ਸਾਨੂੰ ਤੁਹਾਡੇ ਤੇ ਔਰ ਅਸੀਂ ਆਸ ਕਰਦੇ ਕਿ ਇਸੇ ਤਰ੍ਹਾਂ ਤੁਸੀਂ ਕੰਮ ਕਰਦੇ ਰਹੋਗੇ। ਬਹੁਤ ਧੰਨਵਾਦ ਪ੍ਰੀਤ ਜੀ।
ਧੰਨ ਧੰਨਵਾਦ ਜੀ ਸੰਧੂ ਸਾਹਿਬ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।